ਚਲੋ, ਚਲੋ, ਚਲੋ।
ਧੋ ਕੇ ਵਾਹਿਗੁਰੂ, ਪੈਰ ਧੋ ਕੇ।
ਭਾਜੀ, ਅੱਜ ਭਾਜੀ ਇੱਥੇ ਕਰਾ।
ਵਿੱਚੋਂ ਸੈਂਟਰ ਤੋਂ ਕਰ ਲਓ ਨਾ, ਗੋਲਡਨ ਟੈਂਪਲ।
ਹਾਂ, ਹਾਂ।
ਸੈਂਟਰ ਤੋਂ ਜਾ ਕੇ ਕਰ ਲਓ ਥੋੜਾ।
ਕੀ ਕਹਿਣਾ?
ਪਰਮਾਤਮਾ ਦੇ ਦਰਬਾਰ ਤੇ ਤਾਂ ਹਮੇਸ਼ਾ ਹੀ ਲਿਵ ਲੱਗੀ ਰਹਿੰਦੀ ਆ ਔਰ ਹਮੇਸ਼ਾ ਆਣਾ ਜਾਣਾ ਰਹਿੰਦਾ ਹੈ। ਗੁਰੂ ਮਹਾਰਾਜ ਆਪ ਬੁਲਾਉਂਦੇ ਨੇ, ਸਾਡੀ ਤਾਂ ਕੋਈ ਔਕਾਤ ਨਹੀਂ ਹੈਗੀ ਕਿ ਅਸੀਂ ਆ ਸਕੀਏ। ਉਹ ਮਹਾਰਾਜ ਆਪ ਬੁਲਾਉਂਦੇ ਆ, ਕਿਰਪਾ ਕਰਦੇ ਆ, ਤਾਂ ਹੀ ਆਉਣਾ ਹੁੰਦਾ ਹੈ। ਸਰਦੂਲ ਜੀ ਦੇ ਨਾਲ ਵੀ ਬਹੁਤ ਵਾਰੀ, ਜਦੋਂ ਬੱਚੇ ਛੋਟੇ ਹੁੰਦੇ ਸੀ ਉਦੋਂ ਵੀ ਬਹੁਤ ਵਾਰੀ ਆਏ ਆ ਤੇ ਹੁਣ ਅੱਜ ਮੈਂ ਇਸ ਕਰਕੇ ਆਈ ਹਾਂ, ਮਹਾਰਾਜ ਤੋਂ ਆਸ਼ੀਰਵਾਦ ਲੈਣ ਆਏ ਹਾਂ ਸਤਿਗੁਰਾਂ ਤੋਂ। ਸਾਰੰਗ ਸਿਕੰਦਰ ਤੇ ਅਲਾਪ ਸਿਕੰਦਰ ਦੇ ਗਾਣੇ ਕਾਫੀ ਹੁਣ ਆ ਰਹੇ ਨੇ, ਕੈਸਟਾਂ ਇਹਨਾਂ ਦੀ ਰਿਲੀਜ਼ ਹੋ ਰਹੀਆਂ ਨੇ ਤੇ ਉਹਨਾਂ ਵਾਸਤੇ ਆਸ਼ੀਰਵਾਦ ਲੈਣ ਆਏ ਹਾਂ ਤਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ, ਬੱਚਿਆਂ ਦੇ ਸਿਰ ਤੇ ਹੱਥ ਰੱਖਣ, ਮਿਹਰ ਭਰਿਆ, ਕਾਮਯਾਬੀਆਂ ਦੇਣ ਸਤਿਗੁਰ। ਤੇ ਆਪਣੀ ਜਰਨੀ ਸ਼ੁਰੂ ਕਰਨ ਲੱਗੇ ਨੇ ਮਿਊਜ਼ਿਕ ਦੀ। ਸੋ ਇਸ ਕਰਕੇ ਵੀ ਬੱਚਿਆਂ ਨੂੰ ਨਾਲ ਲੈ ਕੇ ਪਰਿਵਾਰ ਸਮੇਤ ਅੱਜ ਆਏ ਹਾਂ।
ਕਿਵੇਂ ਦਾ ਹੁੰਦਾ ਜੀ ਇੱਥੇ ਆ ਕੇ?
ਬਹੁਤ ਸਕੂਨ ਮਿਲਦਾ ਜੀ, ਦੱਸ ਨਹੀਂ ਸਕਦੇ, ਸ਼ਬਦ ਹੈ ਨਹੀਂ, ਬਿਆਨ ਨਹੀਂ ਕਰ ਸਕਦੇ, ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਅਸਲ ਤਾਂ ਜਗ੍ਹਾ ਇਹੀ ਆ, ਬਾਕੀ ਤਾਂ ਸਾਰਾ ਕੁਝ ਆਣਾ ਜਾਣਾ ਹੈ। ਜ਼ਿੰਦਗੀ ਜਿਹੜੀ ਆ, ਜਦੋਂ ਆਪਾਂ ਧਰਤੀ ਤੇ ਸਾਡਾ ਜੀਵਨ ਹੁੰਦਾ ਹੈ, ਜਨਮ ਤੋਂ ਲੈ ਕੇ ਮਰਨ ਤੱਕ ਮਾਇਆ ਜਾਲ ਹੈ, ਇੱਥੇ ਆਣਾ ਜਾਣਾ ਸਾਰੀਆਂ ਚੀਜ਼ਾਂ ਨੇ, ਪਰ ਕੁਝ ਵੀ ਹਮੇਸ਼ਾ ਸਥਾਈ ਨਹੀਂ। ਸਥਾਈ ਜੋ ਹੈ, ਜੋ ਸਦਾ ਰਹਿਣ ਵਾਲਾ, ਉਹ ਸਿਰਫ ਪਰਮਾਤਮਾ ਦਾ ਨਾਮ, ਉਹ ਸਤਿਗੁਰ ਸੱਚੇ ਪਾਤਸ਼ਾਹ ਜਿਹੜੇ, ਉਹ ਸਦਾ ਰਹਿਣ ਵਾਲੇ ਨੇ। ਜੋ ਸਦਾ ਰਹਿਣ ਵਾਲਾ ਹੈ, ਮੁਹੱਬਤ ਉਹਦੇ ਨਾਲ ਕਰਨੀ ਚਾਹੀਦੀ ਹੈ, ਚਾਹਤ ਉਹਦੀ ਰੱਖਣੀ ਚਾਹੀਦੀ ਹੈ ਜੋ ਸਦਾ ਰਹਿਣ ਵਾਲਾ ਹੈ। ਜਿਹਨੇ ਆ ਕੇ ਖਤਮ ਹੋ ਜਾਣਾ ਹੈ, ਚਲੇ ਹੀ ਜਾਣਾ, ਉਹਦੇ ਨਾਲ ਕਿਸ ਚੀਜ਼ ਦੀ ਮੁਹੱਬਤ ਹੈ ਨਾ? ਮੁਹੱਬਤ ਉਹਦੇ ਨਾਲ ਕਰੋ ਜੋ ਸਦਾ ਰਹਿਣ ਵਾਲਾ ਹੈ।
ਲੋਕ ਸਭਾ ਚੋਣਾਂ ਵੀ ਆ ਤੇ ਬਹੁਤ ਸਾਰੇ ਕਲਾਕਾਰ ਵੀ ਮੈਦਾਨ ਵਿੱਚ ਉਤਰੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ ਜੀ, ਮੈਨੂੰ ਰਾਜਨੀਤੀ ਬਾਰੇ ਨਾ ਤਾਂ ਕੁਝ ਪਤਾ ਹੈ, ਨਾ ਮੈਨੂੰ ਇਹਨਾਂ ਚੀਜ਼ਾਂ ਵੱਲ ਮੇਰਾ ਧਿਆਨ ਆ। ਸਾਡੀ ਹੈਗੀ ਆ ਮਿਊਜ਼ਿਕ ਦੇ ਨਾਲ ਅਸੀਂ ਲੋਕਾਂ ਨੂੰ ਤ੍ਰਿਪਤ ਕਰਦੇ ਹਾਂ ਔਰ ਬਾਕੀ ਜਿਹੜੀ ਮੇਰੀ ਆਪਣੀ ਜਰਨੀ ਆ, ਜੋ ਮੇਰਾ ਪਰਸਨਲ ਜੋ ਹੈਗਾ, ਮੈਨੂੰ ਤਾਂ ਇਹੀ ਹੁੰਦਾ ਕਿ ਮੈਂ ਸਪਿਰਚੁਅਲ ਆ ਬਹੁਤ ਜ਼ਿਆਦਾ।
ਮੈਂ ਬਸ ਇੱਦਾਂ ਹੀ ਹੁੰਦਾ ਕਿ ਧਿਆਨ ਕਰੋ, ਪਾਠ ਪੂਜਾ ਕਰੋ, ਆਖਰ ਜਿਹੜਾ ਹੈਗਾ ਇੱਥੋਂ ਜਾਣਾ ਹੈ ਜਦੋਂ, ਇਹੀ ਚੀਜ਼ਾਂ ਕੰਮ ਆਉਣੀਆਂ ਨੇ।
ਆਖਰੀ ਸਵਾਲ ਕਿ ਪ੍ਰਸਿੱਧ ਗਾਇਕੀ ਜਿਹੜੀ ਆ, ਲੋਕ ਗਾਇਕੀ, ਉਹ ਗਾਇਬ ਹੁੰਦੀ ਜਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੀਆਂ ਆਪਣੀਆਂ ਵਿਰਾਸਤ ਦੀਆਂ ਚੀਜ਼ਾਂ ਅਲੋਪ ਹੋ ਰਹੀਆਂ ਨੇ, ਸਾਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜੋ ਸਾਡਾ ਵਿਰਸਾ ਹੈ, ਸਾਡਾ ਕਲਚਰ ਆ, ਸਾਡੀ ਜਿਹੜੀ ਪੰਜਾਬੀਅਤ ਆ, ਅਸੀਂ ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ ਆ ਪੰਜਾਬੀ, ਉਹ ਸਾਡੇ ਵਿਰਸੇ ਕਰਕੇ, ਸਾਡੀਆਂ ਜਿਹੜੀਆਂ ਲੋਕ ਕਲਾਵਾਂ ਨੇ, ਸਾਡਾ ਕਲਚਰ ਆ, ਉਹਨਾਂ ਕਰਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਸਾਡੀ ਧਾਕ ਆ ਪੰਜਾਬੀਆਂ ਦੀ। ਸੋ ਮੈਂ ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਪੰਜਾਬੀ ਪਰਿਵਾਰ ਬੈਠੇ ਨੇ, ਹਿੰਦੁਸਤਾਨੀ ਬੈਠੇ ਨੇ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗੀ ਕਿ ਆਪਣੇ ਮੂਲ ਨਾਲੋਂ, ਆਪਣੀ ਜੜ੍ਹ ਨਾਲੋਂ ਕਦੇ ਵੀ ਨਾ ਟੁੱਟੋ। ਜਦੋਂ ਦਰਖਤ ਜੜ੍ਹ ਨਾਲੋਂ ਟੁੱਟ ਜਾਂਦਾ ਹੈ, ਫਿਰ ਉਹਨੂੰ ਕੋਈ ਵੀ ਹਨੇਰੀ ਕਦੋਂ ਵੀ ਉਖਾੜ ਕੇ ਗਿਰਾ ਸਕਦੀ ਆ। ਜੇ ਤੁਸੀਂ ਜੜ੍ਹਾਂ ਮਜ਼ਬੂਤ ਹੋਣਗੀਆਂ, ਡੂੰਘੀਆਂ ਹੋਣਗੀਆਂ, ਫਿਰ ਜਿੱਡੇ ਮਰਜ਼ੀ ਤੂਫਾਨ ਆ ਜਾਣ, ਫਿਰ ਸਾਨੂੰ ਕੋਈ ਗਿਰਾ ਨਹੀਂ ਸਕਦਾ। ਸੋ ਜਿਹੜੀ ਪੰਜਾਬੀਅਤ ਦੀ, ਸਾਡੇ ਵਿਰਸੇ ਦੀ ਇੱਕ ਜੜ੍ਹ ਹੈਗੀ, ਉਹਨੂੰ ਮਜ਼ਬੂਤ ਰੱਖੋ। ਆਪਣੀ ਜਨਰੇਸ਼ਨ ਨੂੰ, ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਦੱਸੋ, ਗੁਰੂਆਂ ਬਾਰੇ ਦੱਸੋ, ਸਾਡਾ ਇਤਿਹਾਸ ਕੀ ਆ ਪੰਜਾਬੀਆਂ ਦਾ, ਸਾਡਾ ਇਤਿਹਾਸ, ਅਸੀਂ ਪੰਜਾਬੀ ਕਿਉਂ ਟਿਕੇ ਹੋਏ ਹਾਂ ਅੱਜ ਤੱਕ ਵੀ। ਸਾਡੇ 'ਤੇ ਇੰਨੀਆਂ ਮਾਰਾਂ ਪਈਆਂ ਨੇ, ਇੰਨੇ ਸਾਨੂੰ ਕਿੰਨਾ ਕੁਛ ਝੱਲਿਆ ਪੰਜਾਬੀਆਂ ਨੇ, ਸਾਡੇ ਪੰਜਾਬ ਵਾਲਿਆਂ ਨੇ। ਸੋ ਅੱਜ ਵੀ ਕਾਇਮ ਕਿਉਂ ਸਾਡੀਆਂ ਸਰਦਾਰੀਆਂ? ਕਿਉਂਕਿ ਅਸੀਂ ਜੜ੍ਹਾਂ ਦੇ ਨਾਲ ਜੁੜੇ ਹੋਏ ਹਾਂ, ਸਾਨੂੰ ਗੁਰੂਆਂ ਦੇ ਥਾਪੜੇ ਆ। ਸੋ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ਾਂ ਦੱਸਿਆ ਕਰੋ ਵੀ ਅਗਰ ਜ਼ਿੰਦਗੀ ਦੇ ਵਿੱਚ ਉੱਚੇ ਹੋ ਕੇ ਜੀਣਾ ਹੈ, ਪੂਰੀ ਦੁਨੀਆ ਦੇ ਵਿੱਚ ਚੜ੍ਹਦੀ ਕਲਾ 'ਚ ਰਹਿਣਾ, ਤਾਂ ਆਪਣੇ ਵਿਰਸੇ ਨਾਲ, ਆਪਣੇ ਇਤਿਹਾਸ ਨਾਲ ਜੁੜੇ ਰਹੋ।
ਠੀਕ, thank you.